ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਅੱਜ ਅਸੀਂ ਬਣਾਵਾਂਗੇ ਆਲੂ ਭਿੰਡੀ, ਠੀਕ ਹੈ ਨਾ? ਆਲੂ ਭਿੰਡੀ ਦੇ ਲਈ ਆਪਾਂ ਭਿੰਡੀ ਲੈ ਲਈ, ਪਿਆਜ਼ ਲਏ ਆ ਲੰਬੇ ਲੰਬੇ ਕੱਟੇ ਹੋਏ, ਦੋ ਹਰੀਆਂ ਮਿਰਚਾਂ ਲੈ ਲਈਆਂ, ਬਾਕੀ ਆਪਾਂ ਦੋ ਆਲੂ ਲਏ ਆ ਬਰੀਕ ਬਰੀਕ ਕੱਟ ਕੇ ਤੇ ਲਸਣ ਲਏ ਆ, ਠੀਕ ਹੈ ਨਾ? ਬਾਕੀ ਕਈ ਲੋਕ ਆਲੂ ਨਹੀਂ ਪਾਉਂਦੇ ਹੈਗੇ, ਬਾਕੀ ਅਸੀਂ ਤਾਂ ਆਲੂ ਵਿੱਚ ਪਾਵਾਂਗੇ ਕਿਉਂਕਿ ਇਹ ਬੱਚੇ ਖਾ ਲੈਂਦੇ ਆ, ਕਿਉਂਕਿ ਸਾਡੇ ਬੱਚੇ ਆਲੂ ਭਿੰਡੀ ਹੀ ਖਾਂਦੇ ਨੇ। ਬਾਕੀ ਤੁਸੀਂ ਵੀ ਇੱਕ ਵਾਰ ਟਰਾਈ ਕਰਿਓ, ਬਹੁਤ ਵਧੀਆ ਲੱਗਦੀ ਆ, ਠੀਕ ਹੈ ਨਾ? ਬਾਕੀ ਭਿੰਡੀ ਦੀ ਅਸੀਂ ਰੈਸਪੀ ਪਹਿਲਾਂ ਵੀ ਦੇ ਚੁੱਕੇ ਆ, ਇਹ ਹੈਗੀ ਆ ਆਲੂ ਭਿੰਡੀ ਰੈਸਪੀ। ਹੁਣ ਲਾਵਾਂਗੇ ਆਪਾਂ ਤੜਕਾ। ਤੇਲ ਆਪਾਂ ਰੱਖ ਦਿੱਤਾ ਸੀ, ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ, ਠੀਕ ਹੈ ਨਾ? ਉਸ ਤੋਂ ਬਾਅਦ ਐਡ ਕਰ ਦਾਂਗੇ ਵਿੱਚ ਲਸਣ। ਲਸਣ ਐਡ ਕਰ ਦਾਂਗੇ। ਹਿਲਾਵਾਂਗੇ। ਲਸਣ ਆਪਣਾ ਹੋ ਗਿਆ। ਇਸ ਤੋਂ ਬਾਅਦ ਆਪਾਂ ਨਾਲ ਹੀ ਕਰ ਦਾਂਗੇ ਪਿਆਜ਼ ਐਡ। ਸਾਰੇ ਪਿਆਜ਼ ਆਪਾਂ ਐਡ ਕਰ ਦੇਣੇ ਆ ਵਿੱਚ। ਪਿਆਜ਼ਾਂ ਦੇ ਵਿੱਚ ਹੀ ਮਿਰਚਾਂ ਐਡ ਕਰ ਦੇਣੀਆਂ। ਸਾਰੇ ਪਿਆਜ਼ ਆਪਾਂ ਐਡ ਕਰ ਦਿੱਤੇ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਇਹਨਾਂ ਨੂੰ ਰਿੱਝਣ ਦੇਵਾਂਗੇ। ਗੈਸ ਆਪਾਂ ਥੋੜ੍ਹਾ ਜਿਹਾ ਘੱਟ ਹੀ ਰੱਖਣਾ ਹੈ। ਪਿਆਜ਼ਾਂ ਨੂੰ ਚੈੱਕ ਕਰਾਂਗੇ। ਪਿਆਜ਼ ਸਾਡੇ ਹੋ ਰਹੇ ਨੇ ਐਨ ਪ੍ਰੋਪਰ ਤਰੀਕੇ ਨਾਲ। ਇਹਨਾਂ ਨੂੰ ਲਾਲ ਕਰਾਂਗੇ। 5 ਕੁ ਮਿੰਟ ਲਈ ਆਪਾਂ ਹੋਰ ਇਹਨਾਂ ਨੂੰ ਪਕਾਵਾਂਗੇ ਚੰਗੀ ਤਰ੍ਹਾਂ। 5 ਮਿੰਟ ਲਈ ਹੋਰ ਪੱਕਣ ਦੇਵਾਂਗੇ ਇਹਨਾਂ ਨੂੰ। ਢੱਕ ਕੇ ਪਕਾਵਾਂਗੇ। ਪਿਆਜ਼ਾਂ ਨੂੰ ਚੈੱਕ ਕਰਾਂਗੇ। ਪਿਆਜ਼ ਸਾਡੇ ਹਲਕੇ ਹਲਕੇ ਲਾਲ ਹੋ ਰਹੇ ਨੇ। ਇਹਦੇ ਨਾਲ ਹੀ ਆਪਾਂ ਆਲੂ ਐਡ ਕਰ ਦੇਣੇ ਤਾਂ ਕਿ ਪਿਆਜ਼ਾਂ ਦੇ ਵਿੱਚ ਹੀ ਆਲੂ ਫਰਾਈ ਹੋ ਜਾਣ। ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਆਲੂ ਪਾਣੇ ਆ। ਪ੍ਰੋਪਰ ਤਰੀਕੇ ਨਾਲ ਹਿਲਾਵਾਂਗੇ ਚੰਗੀ ਤਰ੍ਹਾਂ।
ਪਿਆਜ਼ਾਂ ਦੇ ਵਿੱਚ ਹੀ ਇਹਨਾਂ ਨੂੰ ਰਿੱਝਣ ਦੇਵਾਂਗੇ। ਆਲੂ ਚੈੱਕ ਕਰਾਂਗੇ ਕਿ ਆਲੂ ਸਾਡੇ ਬਣ ਚੁੱਕੇ ਨੇ। ਨਹੀਂ, ਹਲੇ ਆਲੂ ਕੱਚੇ ਨੇ। ਹੁਣ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ ਆਲੂਆਂ ਨੂੰ। ਗੈਸ ਆਪਾਂ ਘੱਟ ਹੀ ਰੱਖਣਾ ਹੈ। ਆਲੂ ਚੈੱਕ ਕਰਾਂਗੇ। ਇਸ ਤੋਂ ਬਾਅਦ ਆਪਾਂ ਨਾਲ ਹੀ ਥੋੜ੍ਹਾ ਜਿਹਾ ਨਮਕ ਐਡ ਕਰ ਦਾਂਗੇ। ਤਾਂ ਕਿ ਆਪਣੇ ਪਿਆਜ਼ ਪ੍ਰੋਪਰ ਤਰੀਕੇ ਨਾਲ ਰਿੱਝੇ ਜਾਣ ਤੇ ਆਲੂ ਕੱਚੇ ਨਾ ਰਹਿ ਜਾਣ। ਜਿਹੜਾ ਨੇ ਆਲੂਆਂ ਨੇ ਪਾਣੀ ਛੱਡਣਾ, ਉਹ ਛੱਡ ਦੇਣਗੇ। ਚੰਗੀ ਤਰ੍ਹਾਂ ਹਿਲਾਵਾਂਗੇ ਇਹਨਾਂ ਨੂੰ। ਢੱਕਾਂਗੇ। ਆਲੂ ਚੈੱਕ ਕਰਾਂਗੇ, ਦੇਖਾਂਗੇ ਕਿ ਆਲੂ ਸਾਡੇ ਬਣ ਚੁੱਕੇ ਨੇ। ਬਸ ਆਲੂ ਸਾਡੇ ਬਣ ਚੁੱਕੇ ਨੇ। ਇਸ ਤੋਂ ਬਾਅਦ ਆਪਾਂ ਹਲਦੀ ਤੇ ਬਾਕੀ ਜਿਹੜੇ ਬੇਸਿਕ ਮਸਾਲੇ ਹੋਣਗੇ, ਉਹ ਐਡ ਕਰ ਦੇਵਾਂਗੇ ਇਹਦੇ ਵਿੱਚ। ਥੋੜ੍ਹੀ ਦੇਰ ਹੋਰ ਸੇਕ ਲੱਗਣ ਦੇਵਾਂਗੇ। ਇਸ ਤੋਂ ਬਾਅਦ ਮਸਾਲੇ ਐਡ ਕਰਦੇ ਹਾਂ। ਆਲੂ ਦੇਖਾਂਗੇ। ਆਲੂ ਸਾਡੇ ਹੋ ਚੁੱਕੇ ਨੇ। ਬਾਕੀ ਆਪਾਂ ਭਿੰਡੀ ਵੀ ਪਾਣੀ ਆ, ਉਹਦੇ ਵਿੱਚ ਵੀ ਆਪਣੇ ਆਲੂ ਹੋ ਜਾਊਂਗੇ। ਠੀਕ ਹੈ ਨਾ? ਇਸ ਤੋਂ ਬਾਅਦ ਆਪਾਂ ਐਡ ਕਰ ਦੇਣਾ ਹਲਦੀ, ਧਨੀਆ ਪਾਊਡਰ। ਸਿਰਫ ਬੇਸਿਕ ਮਸਾਲੇ ਨੇ, ਇਹੀ ਐਡ ਕਰਨੇ ਨੇ ਆਪਾਂ। ਚੰਗੀ ਤਰ੍ਹਾਂ ਹਿਲਾਵਾਂਗੇ।
ਮਸਾਲਿਆਂ ਨੂੰ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ। ਇਸ ਤੋਂ ਬਾਅਦ ਆਪਾਂ ਐਡ ਕਰਾਂਗੇ ਭਿੰਡੀ। ਮਸਾਲੇ ਆਪਣੇ ਪ੍ਰੋਪਰ ਹੋ ਚੁੱਕੇ ਨੇ। ਇਸ ਤੋਂ ਬਾਅਦ ਨਾਲ ਹੀ ਆਪਾਂ ਐਡ ਕਰ ਦਾਂਗੇ ਭਿੰਡੀ। ਭਿੰਡੀ ਆਪਾਂ ਚੰਗੀ ਤਰ੍ਹਾਂ ਧੋ ਕੇ ਬਰੀਕ ਬਰੀਕ ਕੱਟੀ ਹੋਈ ਆ, ਇਹਦੇ ਵਿੱਚ ਐਡ ਕਰ ਦਾਂਗੇ ਭਿੰਡੀ। ਸਾਰੀ ਭਿੰਡੀ ਨੂੰ ਆਪਾਂ ਵਿੱਚ ਐਡ ਕਰ ਦਾਂਗੇ। ਸਾਰੀ ਭਿੰਡੀ ਨੂੰ ਆਪਾਂ ਵਿੱਚ ਐਡ ਕਰਤਾ। ਹੁਣ ਇਹਨੂੰ ਆਪਾਂ ਹਿਲਾਵਾਂਗੇ, ਐਨ ਚੰਗੀ ਤਰ੍ਹਾਂ ਹਿਲਾਉਣਾ ਆ। ਹੌਲੀ ਹੌਲੀ ਹਿਲਾਉਣਾ ਆ ਚੰਗੀ ਤਰ੍ਹਾਂ, ਤਾਂ ਕਿ ਆਪਣੇ ਮਸਾਲੇ ਉੱਪਰ ਥੱਲੇ ਹੋ ਜਾਣ। ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਆਪਾਂ ਚੰਗੀ ਤਰ੍ਹਾਂ ਹਿਲਾਉਣੀ ਹੈ ਭਿੰਡੀ। ਛੋਟਾ ਚਮਚ ਲਵਾਂਗੇ। ਆਪਣੀ ਕੜਾਹੀ ਛੋਟੀ ਆ ਤੇ ਸਬਜ਼ੀ ਥੋੜ੍ਹੀ ਸੀ ਜ਼ਿਆਦਾ ਆ। ਐਨ ਪ੍ਰੋਪਰ ਤਰੀਕੇ ਨਾਲ ਹਿਲਾਵਾਂਗੇ ਤਾਂ ਕਿ ਸਾਰੇ ਮਸਾਲੇ ਆਪਣੀ ਸਬਜ਼ੀ ਦੇ ਵਿੱਚ ਰਲ ਜਾਣ। ਇਸ ਤੋਂ ਬਾਅਦ ਆਪਾਂ ਢੱਕਾਂਗੇ, ਢੱਕ ਕੇ ਪਕਾਵਾਂਗੇ। ਭਿੰਡੀ ਨੂੰ ਚੈੱਕ ਕਰਾਂਗੇ, ਇਹਨੂੰ ਥੋੜ੍ਹਾ ਜਿਹਾ ਹਿਲਾਵਾਂਗੇ ਆਪਾਂ। ਵੈਸੇ ਤਾਂ ਭਿੰਡੀ ਭਾਫ ਨਾਲੇ ਬਣ ਜਾਂਦੀ ਆ, ਆਪਾਂ ਸਿਰਫ ਥੋੜ੍ਹੇ 5 ਕੁ ਮਿੰਟ ਲਈ ਹੀ ਇਹਨੂੰ ਹਿਲਾਉਣਾ, ਕਿਉਂਕਿ ਆਪਣੇ ਆਲੂ ਪਿਆਜ਼ ਤਾਂ ਹੋ ਹੀ ਚੁੱਕੇ ਨੇ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਕੁ ਇਹ ਮਸਾਲੇ ਐਡ ਕਰ ਦੇਣੇ। ਇਹ ਹੈਗੀ ਆ ਥੋੜ੍ਹੀ ਜਿਹੀ ਕਾਲੀ ਮਿਰਚ ਅਤੇ ਬਾਕੀ ਕਿਚਨ ਕਿੰਗ ਮਸਾਲਾ ਸਵਾਦ ਦੇ ਲਈ ਥੋੜ੍ਹਾ ਹੀ ਐਡ ਕਰਨਾ ਹੈ। ਬਾਕੀ ਹਿਲਾਵਾਂਗੇ। ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਨਮਕ ਵਗੈਰਾ ਐਡ ਕਰ ਸਕਦੇ ਹੋ, ਕਿ ਅਸੀਂ ਨਮਕ ਐਡ ਕਰ ਦਿੱਤਾ ਸੀ ਪਹਿਲਾਂ। ਪਾਣੀ ਆਪਾਂ ਬਿਲਕੁਲ ਵੀ ਐਡ ਨਹੀਂ ਕੀਤਾ ਇਹਦੇ ਵਿੱਚ, ਕਿਉਂਕਿ ਭਿੰਡੀ ਦੇ ਵਿੱਚ ਪਾਣੀ ਪੈਂਦਾ ਨਹੀਂ ਹੈਗਾ। ਇਸ ਤੋਂ ਢੱਕਾਂਗੇ ਇਹਨੂੰ, ਢੱਕ ਕੇ।
ਪਕਾਵਾਂਗੇ। ਚੈੱਕ ਕਰਾਂਗੇ। ਭਿੰਡੀ ਆਪਣੀ ਬਣ ਚੁੱਕੀ ਆ, ਖੁਸ਼ਬੂ ਆਉਂਦੀ ਆ ਭਿੰਡੀ ਦੇ ਵਿੱਚੋਂ, ਭਿੰਡੀ ਆਪਣੀ ਪ੍ਰੋਪਰ ਬਣ ਚੁੱਕੀ ਆ। ਬਾਕੀ ਅੱਧੀ ਇਹ ਭਾਫ ਨਾਲ ਵੀ ਬਣ ਜਾਣੀ ਆ, ਠੀਕ ਹੈ ਨਾ? ਇਹਨੂੰ ਢਕਾਂਗੇ, ਗੈਸ ਬੰਦ ਕਰ ਦਾਂਗੇ ਢੱਕ ਕੇ। ਲੋ ਜੀ, ਸਾਡੀ ਭਿੰਡੀ ਦੀ ਸਬਜ਼ੀ ਰੈਡੀ ਆ। ਬਾਕੀ ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।